Chandigarh ਕਹਿਣ ਨੂੰ ਤਾਂ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ, ਕੈਪੀਟਲ। ਪਹਿਲਾਂ ਪੰਜਾਬ ਦੇ ਅਠਾਈ ਪਿੰਡ ਉਜਾੜ ਕੇ Chandigarh ਦੀ ਨੀਂਹ ਰੱਖੀ ਗਈ। ਅਲੱਗ-ਅਲੱਗ ਅਮੈਂਡਮੈਂਟਾਂ ਕੀਤੀ ਗਈਆਂ, ਐਕਟ ਬਣਾਏ ਗਏ, ਚਾਹੇ ਉੱਨੀ ਸੌ ਬਵੰਜਾ ਦੀ ਗੱਲ ਹੋਵੇ, ਉੱਨੀ ਸੌ ਇਕਾਹਠ ਦੀ ਗੱਲ ਹੋਵੇ, ਉੱਨੀ ਸੌ ਬਿਆਸੀ ਦੀ ਗੱਲ ਹੋਵੇ, ਬਹੁਤ ਕੁਝ ਹੋਇਆ ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ Chandigarh ਬਣਾਉਣ ਦੇ ਵਿੱਚ। ਫਿਰ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਢਾਹ ਲੱਗੀ ਜਦੋਂ ਰੇਸ਼ੋ ਨੂੰ ਸੱਠ ਚਾਲੀ ਕੀਤਾ ਗਿਆ ਕਿ ਸੱਠ ਪਰਸੈਂਟ ਜਿਹੜੀ ਪ੍ਰੈਫਰੈਂਸ ਹੈ ਉਹ ਪੰਜਾਬ ਨੂੰ ਤੇ ਚਾਲੀ ਪਰਸੈਂਟ ਹਰਿਆਣਾ ਨੂੰ, ਜਦ ਕਿ ਜਗ੍ਹਾ ਪੰਜਾਬ ਦੀ ਹੀ ਸੀ, ਫਿਰ ਵੀ ਸਿਰਫ ਸੱਠ, ਅੱਸੀ ਨਹੀਂ, ਨੱਬੇ ਨਹੀਂ। ਹੁਣ ਅੱਗੇ ਚੱਲਦੇ ਹਾਂ। ਪੰਜਾਬ, ਪੰਜਾਬੀ ਤੇ ਹੁਣ ਪੰਜਾਬੀਅਤ ਦੇ ਉੱਪਰ ਵੀ ਸੰਨ੍ਹ ਲੱਗਣ ਜਾ ਰਹੀ ਹੈ। ਜੀ ਹਾਂ, ਹੁਣ ਨਵੇਂ ਕਾਨੂੰਨ ਬਣ ਰਹੇ ਹੈ ਕਿ ਜਿਹੜੇ ਵੀ ਸਰਕਾਰੀ ਅਫਸਰ ਡੈਪੂਟੇਸ਼ਨ ਤੇ ਪੰਜਾਬ ਤੋਂ Chandigarh 'ਚ ਜਾ ਕੇ ਸੇਵਾਵਾਂ ਨਿਭਾਉਂਦੇ ਨੇ, ਆਪਣੀਆਂ ਸਰਵਿਸਿਜ਼ ਦਿੰਦੇ ਨੇ, ਅਦਾ ਕਰਦੇ ਆ, ਤਾਂ ਉਹਨਾਂ ਵਾਸਤੇ ਵੀ ਹੁਣ ਇੱਕ ਟਾਈਮ ਪੀਰੀਅਡ ਬਣਾਇਆ ਗਿਆ, ਇੱਕ ਟਾਈਮ ਲਿਮਿਟ ਰੱਖੀ ਗਈ ਹੈ ਤੇ ਉਹ ਹੈ ਮਹਿਜ਼ ਸਿਰਫ ਸੱਤ ਸਾਲ। ਕਿਉਂ? ਕੀ ਸੋਚ ਹੈ ਇਹਦੇ ਪਿੱਛੇ? ਕੀ ਮੈਂਟੈਲਿਟੀ ਹੈ ਇਹਦੇ ਪਿੱਛੇ? ਕਿ ਕਿਤੇ ਜਿਹੜੇ ਪੰਜਾਬੀ ਨੇ ਉੱਥੇ ਜਾ ਕੇ ਜੇ ਵੀਹ, ਪੱਚੀ, ਤੀਹ ਸਾਲ ਸਰਵਿਸ ਕਰਨਗੇ ਤਾਂ ਉੱਥੇ ਜਾ ਕੇ ਰਹਿਣਗੇ, ਉੱਥੇ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲਣਗੇ, ਆਪਣੇ ਆਪ ਨੂੰ ਉੱਥੇ ਦੇ ਹਿਸਾਬ ਨਾਲ ਕਿਤੇ ਢਾਲਣਾ ਸ਼ੁਰੂ ਨਾ ਕਰ ਲੈਣ। ਸੋ ਗੱਲ ਫਿਰ ਉਹੀ ਹੈ, ਪੰਜਾਬ, ਪੰਜਾਬੀ, ਪੰਜਾਬੀਅਤ, ਆਖਿਰ ਇਹਨਾਂ ਤੇ ਸਮੇਂ-ਸਮੇਂ ਤੇ ਕੇਂਦਰ ਸਰਕਾਰ ਜਾਂ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ ਹੁੰਦੀ ਹੈ ਜਾਂ ਗਵਰਨਰ ਜਾਂ ਕੋਈ ਹੋਰ ਉੱਚ ਅਹੁਦੇ ਵਾਲੇ ਲੋਕ ਇਹ ਜਾਂਦੇ ਜਾਂਦੇ ਅਜਿਹੀਆਂ ਕੋਝੀ ਹਰਕਤਾਂ ਕਿਉਂ ਕਰਕੇ ਜਾ ਰਹੇ ਹੈ? ਕਿਉਂ ਹਰ ਵਾਰ ਪੰਜਾਬ ਨੂੰ ਸੱਟ ਮਾਰੀ ਜਾਂਦੀ ਹੈ? ਇੱਕ ਨਵੰਬਰ ਉੱਨੀ ਸੌ ਛਿਆਹਠ ਉਹ ਤਰੀਕ ਜਦੋਂ ਪੰਜਾਬ ਵੰਡਿਆ ਗਿਆ, ਟੁਕੜੇ ਟੁਕੜੇ ਹੋਏ ਪੰਜਾਬ ਦੇ। ਬੋਲੀ ਤੇ ਆਧਾਰਿਤ ਹੋ ਕੇ ਉੱਨੀ ਸੌ ਬਵੰਜਾ ਤੇ ਬਣੇ ਐਕਟ ਤੋਂ ਬਾਅਦ ਯੂਨੀਅਨ ਨੇ ਇਹ ਕੋਸ਼ਿਸ਼ ਕੀਤੀ ਕਿ ਕਿਉਂ ਨਾ ਭਾਸ਼ਾ ਦੇ ਆਧਾਰ ਤੇ ਅੱਡ ਅੱਡ ਕੀਤਾ ਜਾਵੇ। ਕੁਝ ਹਿੱਸਾ ਹਿਮਾਚਲ ਪ੍ਰਦੇਸ਼ ਨੂੰ ਜਾਂਦਾ ਹੈ ਤੇ ਬਹੁਤ ਵੱਡਾ ਹਿੱਸਾ ਹਰਿਆਣਾ ਨੂੰ ਕੱਢਿਆ ਜਾਂਦਾ ਹੈ ਤੇ ਰਹਿ ਜਾਂਦਾ ਪਿੱਛੇ ਛੋਟਾ ਜਿਹਾ ਪੰਜਾਬ। ਕਿੱਥੇ ਉਹ ਮਹਾ ਪੰਜਾਬ ਜਿਹੜਾ ਹੁਣ ਨਕਸ਼ੇ 'ਚ ਉਂਗਲ ਲਾ ਕੇ ਪਿਨ ਪੁਆਇੰਟ ਕਰਨਾ ਪੈਂਦਾ ਹੈ, ਬੜੇ ਧਿਆਨ ਨਾਲ ਦੇਖਣਾ ਪੈਂਦਾ ਹੈ। ਕਿਉਂ ਆਖਰ ਸਮੇਂ-ਸਮੇਂ ਦੀਆਂ ਸਰਕਾਰਾਂ, ਕੇਂਦਰ ਦੀ ਸਰਕਾਰਾਂ ਹੋਣ, ਉਹ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ ਨੇ? ਪਹਿਲਾਂ ਹੀ ਫਿਰ ਮੈਂ ਰਿਪੀਟ ਕਰੂੰਗਾ ਕਿ ਅਠਾਈ ਪਿੰਡਾਂ ਨੂੰ ਉਜਾੜ ਕੇ ਬਣਿਆ Chandigarh, ਕੇਵਲ ਘਰਾਂ ਦੀਆਂ ਛੱਤਾਂ ਦੇ ਬਾਲੇ ਗਿਣ ਕੇ ਕੁਝ ਮਹਿਜ ਪੈਸੇ ਦਿੱਤੇ ਗਏ ਤੇ ਕਿਹਾ ਗਿਆ ਕਿ ਕੋਈ ਗੱਲ ਨਹੀਂ, Chandigarh ਤੁਹਾਡਾ ਹੀ ਹੈ, ਤੁਹਾਡੀ ਰਾਜਧਾਨੀ ਰਹੂਗੀ। ਵਿੱਚ ਦੀ ਹਰਿਆਣਾ ਨੇ ਇਹ ਵੀ ਕਿਹਾ ਕਿ ਚਾਹੇ ਸਾਡੇ ਕਰਨਾਲ ਜਾਂ ਕੁਰੂਕਸ਼ੇਤਰ ਸਾਨੂੰ ਅਲੱਗ ਹਾਈ ਕੋਰਟ ਦਿੱਤੀ ਜਾਵੇ, ਲੇਕਿਨ ਉਹ ਮੰਗਾਂ ਨੂੰ ਅਣਗੌਲਿਆ ਗਿਆ। ਕਿਤੇ ਨਾ ਕਿਤੇ ਪੰਜਾਬ ਨੂੰ Chandigarh ਦਾ ਸੰਪੂਰਨ ਕੰਟਰੋਲ ਦਿੱਤਾ ਹੀ ਨਹੀਂ ਗਿਆ। ਉਸ ਤੋਂ ਬਾਅਦ ਗੱਲਾਂ ਇਹ ਵੀ ਉੱਠੀਆਂ ਨੇ ਹੁਣ ਕਿ ਵਿਧਾਨ ਸਭਾ ਅੱਡ ਕਰਨ ਵਾਸਤੇ ਹੁਣ Chandigarh 'ਚ ਹੀ ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਦਸ ਏਕੜ ਜ਼ਮੀਨ ਅਲਾਟ ਕੀਤੀ ਜਾਵੇ।
ਜਦਕਿ ਇਹ ਕਿੰਨਾ ਸਹੀ ਹੈ, ਤੁਸੀਂ ਆਪ ਸਮਝ ਸਕਦੇ ਹੋ। ਸੋ ਹੁਣ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਪਹਿਲਾਂ ਪੰਜਾਬ ਦਾ ਬਟਵਾਰਾ, ਫਿਰ ਪੰਜਾਬੀ ਨੂੰ ਅਣਗੌਲਿਆ ਕਰਨਾ, ਹੁਣ ਪੰਜਾਬੀਅਤ ਨੂੰ ਹੀ Chandigarh ਦੇ ਵਿੱਚੋਂ ਦੂਰ ਕਰ ਦੇਣਾ, ਜਦ ਕਿ ਸਾਰਾ ਕੰਟਰੋਲ, ਸਾਰਾ ਕੁਝ ਪੰਜਾਬ ਦਾ। ਇਹ ਕਿੰਨਾ ਸਹੀ ਹੈ? ਇਹ ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ ਤੇ ਇਹਨਾਂ ਦੇ ਜਵਾਬ ਤੁਸੀਂ ਹੁਣ ਆਪ ਸੋਚੋ, ਆਪ ਦਵੋ, ਆਪ ਸਲਾਹ ਕਰੋ ਕਿ ਕੀ ਕੁਝ ਹੋ ਰਿਹਾ ਹੈ ਤੇ ਕੀ ਕੁਝ ਨਹੀਂ ਹੋਣਾ ਚਾਹੀਦਾ ਸੀ।